ਮੇਰੇ ਮਤਲਬ ਆਪਦੇ ਆਪ ਤੋਂ ਇੰਜੈਕਸ਼ਨ ਮੈਥੋਂ ਲੱਗਣੋਂ ਹਟ ਗਿਆ। ਅਤੇ ਹਾਂਜੀ, ਅਤੇ ਮੈਂ ਆਪਦੇ ਛੋਟੇ ਬ੍ਰਦਰ ਨੂੰ ਕਹਿਣ ਲੱਗ ਗਿਆ, ਉਹ ਮੈਨੂੰ ਕਹਿੰਦਾ ਚੱਲ ਮੈਂ ਲਾ ਦਿੰਦਾ।
ਬਾਂਹ ਚ ਲਾਉਂਦੇ ਹੁੰਦੇ ਸੀ? ਠੀਕ ਹੈ।
ਮੈਂ ਉਹ ਲਾਉਣ ਲੱਗੇ ਅਤੇ ਉਹ ਨਬਜ਼ ਦੇ ਵਿੱਚ ਐਂ ਸੂਈ ਸਾਈ ਘੁਮਾਈ ਘੁਮਾਈ ਗਿਆ, ਉਹ ਗਾਂਹ ਭੱਜ ਗਈ, ਨਬਜ਼ 'ਚ ਵੱਜ ਗਈ, ਇਨਫੈਕਸ਼ਨ ਬਣ ਗਈ। ਮਿਲੀ ਤਾਂ ਸਾਰੇ ਪਾਸੇ ਜਾਂਦਾ ਵੀਰੇ, ਪਿੰਡ 'ਚ ਮਿਲੀ ਜਾਂਦਾ, ਸਭ ਪਾਸੇ ਮਿਲੀ ਜਾਂਦਾ ਜੀ।
ਜ਼ੋਰ ਲਾਉਣਾ।
ਸਰਕਾਰਾਂ ਹੀ ਬਕਾਈ ਜਾਂਦੀਆਂ ਸਾਰਾ ਕੁਛ, ਜਿੰਨਾ ਟਾਈਮ ਸਰਕਾਰ ਚਾਹੁੰਦੀ ਹਰ ਜਗ੍ਹਾ ਤੋਂ ਮਿਲੀ ਜਾਂਦਾ।
ਤੁਹਾਡੇ ਇਸ ਘਰ ਦੇ ਸਾਹਮਣੇ ਲਿਖਿਆ ਵਾ ਯੁੱਧ ਨਸ਼ੇ ਵਿਰੁੱਧ ਹੈ।
ਹਾਂਜੀ ਹੈਗਾ। ਆਹ ਜਿਹੜਾ ਨੰਬਰ ਲਿਖਿਆ ਪਿਆ ਜੀ, ਇਹਦੇ 'ਤੇ ਕਦੇ ਵੀ ਮਰਜ਼ੀ ਕਾਲ ਕਰਕੇ ਦੇਖ ਲਓ, ਪਹਿਲੀ ਵਾਰ ਤਾਂ ਲੱਗਦਾ ਹੀ ਨਹੀਂ ਗਾ।
ਹੂੰ
ਲਿਖਿਆ ਜ਼ਰੂਰ ਆ ਨਾ ਇਹ ਲੱਗਦਾ ਹੈ, ਜੇ ਲੱਗਦਾ ਕਹਿ ਦੇਣਗੇ ਤੁਹਾਡੀ ਕਾਲ ਟ੍ਰਾਂਸਫਰ ਕਰਦੇ ਤੁਹਾਡੇ ਜ਼ਿਲ੍ਹੇ ਦੇ ਵਿੱਚ, ਬਸ ਬਾਅਦ ਦੇ ਵਿੱਚ ਕੋਈ ਨਹੀਂ ਪੁੱਛਦਾ।
ਹੂੰ
ਸਾਡੇ ਪਿੰਡ ਦੇ ਮੋਹਤਬਾਰ ਬੰਦੇ ਆ, ਚਿੱਟਾ ਵੇਚਦੇ ਆ ਸ਼ਰੇਆਮ, ਉਹ 3-4 ਵਾਰ ਚੱਕੇ ਵੀ ਗਏ ਆ ਜੀ, ਅਤੇ ਉਹਨਾਂ ਨੂੰ 4-5 ਦਿਨ ਰੱਖ ਕੇ ਫੇਰ ਛੱਡ ਦਿੱਤਾ ਜਾਂਦਾ ਹੈ। ਸ਼ੁਰੂ ਆ ਤੇ ਤਾਂ ਮੈਂ ਵੀਰੇ 11-12 ਦਾ ਸ਼ੁਰੂ ਹੋਇਆ।
ਯਾਨੀ ਕਿ 12 13 ਸਾਲ ਹੋ ਗਏ।
ਹਾਂਜੀ, ਘਰੋਂ ਚਾਹੇ ਮੈਂ 100 ਰੁਪਈਆ ਵੀ ਨਾ ਲਵਾਂ, ਪਰ ਮੈਂ ਡੇਲੀ 2 ਟਾਈਮ 1000-1500 ਰੁਪਈਏ ਦਾ ਨਸ਼ਾ ਹਰ ਰੋਜ਼ ਕਰ ਲੈਂਦਾ ਸੀ।
ਹੂੰ। ਤੁਸੀਂ ਕੰਮ ਕੀ ਕਰਦੇ ਹੁੰਦੇ ਸੀ ਪਹਿਲਾਂ, ਜਦੋਂ ਤੁਸੀਂ ਠੀਕ ਹੁੰਦੇ ਸੀ, ਨਸ਼ੇ ਪੱਤੇ ਤੋਂ ਦੂਰ ਹੁੰਦੇ ਸੀ?
ਪਹਿਲਾਂ ਮੇਰੇ ਕੇਸ ਰੱਖੇ ਸੀਗੇ ਜੀ, ਕੀਰਤਨ ਕਰਦੇ ਸੀਗੇ।
ਅੱਛਾ, ਕੀਰਤਨ ਕਰਦੇ ਸੀ ਤੁਸੀਂ।
ਹਾਂਜੀ।
ਤੇ ਛੋਟਾ ਭਰਾ
ਛੋਟੇ ਭਰਾ ਦੀ ਡੈਥ ਹੋ ਗਈ।
ਉਹ ਕਦੋਂ ਲੱਗ ਗਿਆ ਸੀ?
ਉਹ ਮੈਂ ਅੰਦਰ ਸੀਗਾ ਜੀ ਉਦੋਂ, ਮੇਰੇ 'ਤੇ ਪਰਚਾ ਸੀਗਾ।
ਇਹ ਹੁਣ ਬਾਂਹ ਨੂੰ ਕਿੰਨਾ ਚਿਰ ਹੋ ਗਿਆ ਇਨਫੈਕਟ ਹੋਈ?
ਇਹਨੂੰ ਤਾਂ ਜੀ, ਇਹ ਤਾਂ ਉਹਦੇ ਹੁੰਦੇ 'ਤੇ ਹੋ ਗਈ ਸੀਗੀ ਅਜੇ, ਬਸ ਮਤਲਬ ਵੀ ਪਰਸੋਂ ਨੂੰ ਉਹਦਾ ਭੋਗ ਆ, ਮੰਨ ਲਓ ਵੀ 2 ਕੁ ਦਿਨ ਡੈਥ ਹੋਣ ਤੋਂ ਪਹਿਲਾਂ ਹੀ ਹੋਈ ਹੈ ਜੀ। ਤਕੜੇ ਤਕੜੇ ਬੰਦੇ ਜੀ, ਠੀਕ ਹੈ ਜੀ, ਉਹ ਵੇਚ ਰਹੇ ਆ, ਪਰ ਅਸੀਂ ਫਿਰ ਵੀ ਇੱਕ ਇੱਕ ਬੰਦੇ ਦੀ ਇੱਜ਼ਤ ਰੱਖਣ ਮਾਰੇ ਵੀ ਨਾਂ ਸਿੱਧਾ ਨਹੀਂ ਲੈ ਰਹੇ, ਵੀ ਚੱਲ ਬੰਦਾ ਆਪਦੇ ਆਪ ਸੁਧਰ ਜਾਵੇ।
ਹੂੰ। ਹੈਲੋ, ਤੁਹਾਡੀ ਇਹ ਹਾਲਤ ਕਿਵੇਂ ਬਾਂਹ ਦੀ?
ਵੀਰੇ ਮੇਰੀ ਹਾਲਤ ਚਲੋ ਐਂ ਆ ਜਾਣੀ ਯਾਰ ਗਲਤ, ਪਹਿਲਾਂ ਸੜੀ ਪੈ ਗਏ, ਨਸ਼ਾ ਕਰਨ ਲੱਗ ਗਏ।
ਹੂੰ।
ਪਹਿਲਾਂ ਆਪਾਂ ਪੇਪਰ 'ਤੇ ਪੀਂਦੇ ਸੀਗੇ,
ਠੀਕ ਹੈ।
ਉਦੋਂ ਬਾਅਦ 'ਚ ਥੋੜ੍ਹੇ ਦਿਨ ਪਹਿਲਾਂ ਇੱਥੇ ਪੱਟੇ ਜਿਹੇ ਪਾਏ ਹੋਏ ਸੀਗੇ, ਮੈਂ ਮੋਟਰਸਾਈਕਲ ਤੋਂ ਡਿੱਗਿਆ ਸੀਗਾ ਅਤੇ ਉਹਦੇ ਨਾਲ ਥੋੜ੍ਹੀ ਜਿਹੀ ਇਨਫੈਕਸ਼ਨ ਬਣੀ ਸੀਗੀ ਅੰਗੂਠੇ 'ਤੇ, ਇੱਥੇ ਆਹ ਵਾਲੀ, ਆਹ ਵਾਲੀ।
ਠੀਕ ਹੈ। ਅੰਗੂਠੇ ਤੇ। ਠੀਕ ਹੈ।
ਅਤੇ ਮੈਂ ਉਹਦੇ 'ਤੇ ਗੌਰ ਨਹੀਂ ਕੀਤੀ ਥੋੜ੍ਹੀ ਜਿਹੀ ਜ਼ਿਆਦਾ, ਅਤੇ ਮੇਰੇ ਮਤਲਬ ਆਪਦੇ ਆਪ ਤੋਂ ਇੰਜੈਕਸ਼ਨ ਮੈਥੋਂ ਲੱਗਣੋਂ ਹਟ ਗਿਆ।
ਓਕੇ। ਠੀਕ ਹੈ।
ਆਪ ਲਾਉਂਦਾ ਸੀ ਪਹਿਲਾਂ ਅਤੇ ਹਾਂਜੀ, ਅਤੇ ਮੈਂ ਆਪਦੇ ਛੋਟੇ ਬ੍ਰਦਰ ਨੂੰ ਕਹਿਣ ਲੱਗ ਗਿਆ, ਉਹ ਮੈਨੂੰ ਕਹਿੰਦਾ ਚੱਲ ਮੈਂ ਲਾ ਦਿੰਦਾ।
ਬਾਂਹ ਚ ਲਾਉਂਦੇ ਹੁੰਦੇ ਸੀ? ਠੀਕ ਹੈ।
ਮੈਂ ਉਹ ਲਾਉਣ ਲੱਗੇ ਅਤੇ ਉਹ ਨਬਜ਼ ਦੇ ਵਿੱਚ ਐਂ ਸੂਈ ਸਾਈ ਘੁਮਾਈ ਘੁਮਾਈ ਗਿਆ, ਉਹ ਗਾਂਹ ਭੱਜ ਗਈ, ਨਬਜ਼ 'ਚ ਵੱਜ ਗਈ, ਇਨਫੈਕਸ਼ਨ ਬਣ ਗਈ ਉਹਦੇ ਨਾਲ।
ਹੂੰ। ਅੱਛਾ, ਉਹ ਤੋਂ ਟੀਕੇ ਤੋਂ ਇਨਫੈਕਸ਼ਨ ਵੱਧ ਗਈ ਜਦੋਂ ਤੁਹਾਡਾ ਭਰਾ ਲਾਉਂਦਾ ਹੁੰਦਾ ਸੀ।
ਹਾਂਜੀ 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 ਹਾਂਜੀ।
ਠੀਕ ਹੈ। ਤੁਸੀਂ ਲਾਉਣ ਕਦੋਂ ਤੋਂ ਲੱਗੇ ਹੋ?
ਮੈਨੂੰ ਵੀਰੇ ਹੋ ਹੀ ਗਿਆ ਟਾਈਮ ਤਾਂ ਕਾਫੀ ਹੋ ਗਿਆ, ਵਿੱਚ ਦੀ ਹਟ ਵੀ ਜਾਂਦੇ ਸੀ 5-5 6-6 ਮਹੀਨੇ, ਅਤੇ ਪਰ ਉਹਨੂੰ ਜਾਣੀ ਸ਼ੁਰੂਆਤ ਤਾਂ ਮੈਂ ਵੀਰੇ 11-12 ਦਾ ਸ਼ੁਰੂ ਹੋਇਆ।
ਉਹ 5 ਸਾਲ 7 ਸਾਲ ਕਿੰਨਾ? ਯਾਨੀ ਕਿ 12 13 ਸਾਲ ਹੋ ਗਏ।
ਹਾਂਜੀ ਹਾਂਜੀ।
ਹਾਂਜੀ। ਠੀਕ ਹੈ। ਤੇ ਛੋਟਾ ਭਰਾ
ਛੋਟੇ ਭਰਾ ਦੀ ਡੈਥ ਹੋ ਗਈ ਹੈ।
ਉਹ ਕਦੋਂ ਲੱਗ ਗਿਆ ਸੀ?
ਉਹ ਮੈਂ ਅੰਦਰ ਸੀਗਾ ਜੀ ਉਦੋਂ, ਮੇਰੇ 'ਤੇ ਪਰਚਾ ਸੀਗਾ, ਉਦੋਂ ਲੱਗ ਗਿਆ ਸੀਗਾ ਜੀ ਬਾਅਦ 'ਚ।
ਹੂੰ। ਇਹ ਹੁਣ ਬਾਂਹ ਨੂੰ ਕਿੰਨਾ ਚਿਰ ਹੋ ਗਿਆ ਇਨਫੈਕਟ ਹੋਈ ਨੂੰ?
ਇਹਨੂੰ ਤਾਂ ਜੀ, ਇਹ ਤਾਂ ਉਹਦੇ ਹੁੰਦੇ 'ਤੇ ਹੋ ਗਈ ਸੀਗੀ ਹਜੇ, ਬਸ ਮਤਲਬ ਵੀ ਪਰਸੋਂ ਨੂੰ ਉਹਦਾ ਭੋਗ ਆ, ਮੰਨ ਲਓ ਵੀ 2 ਕੁ ਦਿਨ ਡੈਥ ਹੋਣ ਤੋਂ ਪਹਿਲਾਂ ਹੀ ਹੋਈ ਹੈ ਜੀ।
ਹੂੰ। ਇੱਥੇ ਹਾਲਾਤ ਕੀ ਹੈ ਚਿੱਟੇ ਦੇ?
ਚਿੱਟੇ ਦੇ ਹਾਲਾਤ ਤਾਂ ਵੈਸੇ ਕੋਈ ਬਾਹਲਾ ਕੋਈ ਇਹ ਵੀ ਨਹੀਂ ਹੈਗਾ ਵੀ ਨਸ਼ਾ ਕੋਈ ਜਾਂ ਇਹਦੇ ਬਿਨਾਂ ਸਰਦਾ ਨਹੀਂ, ਇੱਕ ਬਸ ਮਾਨਸਿਕ ਸ਼ਕਤੀ ਨੂੰ ਕਮਜ਼ੋਰ ਕਰ ਦਿੰਦਾ ਬੰਦੇ।
ਮਿਲਦਾ ਕਿੰਨੀ ਕਿਸਾਨੀ ਨਾਲ?
ਮਿਲੀ ਤਾਂ ਸਾਰੇ ਪਾਸੇ ਜਾਂਦਾ ਵੀਰੇ, ਪਿੰਡ 'ਚ ਮਿਲੀ ਜਾਂਦਾ, ਸਭ ਪਾਸੇ ਮਿਲੀ ਜਾਂਦਾ ਜੀ।
ਜ਼ੋਰ ਲਾਉਣਾ।
ਸਰਕਾਰਾਂ ਹੀ ਪਕਾਈ ਜਾਂਦੀਆਂ ਸਾਰਾ ਕੁਛ, ਜਿੰਨਾ ਟਾਈਮ ਸਰਕਾਰ ਚਾਹੁੰਦੀ ਹਰ ਜਗ੍ਹਾ ਤੋਂ ਮਿਲੀ ਜਾਂਦਾ।
ਹੂੰ।
ਜੇ ਸਰਕਾਰ ਚਾਹਵੇ, ਗੌਰਮੈਂਟ ਚਾਹਵੇ ਤਾਂ ਇੱਕ ਮਿੰਟ ਦੇ ਵਿੱਚ ਬੰਦ ਕਰ ਸਕਦੀ ਹੈ, ਜੇ ਗੌਰ ਹੋ ਜਾਵੇ ਸਰਕਾਰ ਦੀ ਤਾਂ।
ਪਰ ਗੌਰ ਹੈ ਨਹੀਂ ਗੀ।
ਨਹੀਂ, ਗੌਰ ਨਹੀਂ।
ਤੁਹਾਡੇ ਇਸ ਘਰ ਦੇ ਸਾਹਮਣੇ ਲਿਖਿਆ ਵਾ ਯੁੱਧ ਨਸ਼ੇ ਵਿਰੁੱਧ ਹੈ।
ਹਾਂਜੀ ਹੈਗਾ। ਆਹ ਜਿਹੜਾ ਨੰਬਰ ਲਿਖਿਆ ਪਿਆ ਜੀ, ਇਹਦੇ 'ਤੇ ਕਦੇ ਵੀ ਮਰਜ਼ੀ ਕਾਲ ਕਰਕੇ ਦੇਖ ਲਓ, ਪਹਿਲੀ ਵਾਰ ਤਾਂ ਲੱਗਦਾ ਹੀ ਨਹੀਂ ਗਾ।
ਹੂੰ। ਹੂੰ।
ਇੱਕ ਸਿਰਫ ਲੋਕ ਦਿਖਾਵਾ ਬਾਈ ਲਿਖਿਆ ਜ਼ਰੂਰ ਆ, ਨਾ ਇਹ ਲੱਗਦਾ ਏ।
ਹੂੰ।
ਜੇ ਲੱਗਦਾ ਕਹਿ ਦੇਣਗੇ ਤੁਹਾਡੀ ਕਾਲ ਟਰਾਂਸਫਰ ਕਰਦੇ ਤੁਹਾਡੇ ਜ਼ਿਲ੍ਹੇ ਦੇ ਵਿੱਚ, ਬਸ ਬਾਅਦ ਦੇ ਵਿੱਚ ਕੋਈ ਨਹੀਂ ਪੁੱਛਦਾ।
ਹੂੰ। ਕੋਈ ਨਹੀਂ ਪੁੱਛਦਾ।
ਜਿਹੜੇ ਲੈ ਜਾਂਦੇ ਆ, ਫੜ ਕੇ ਲੈ ਜਾਂਦੇ ਆ ਜੀ ਤਗੜੇ ਮਗਰਮੱਛ ਆ, ਉਹਨਾਂ ਨੂੰ ਠੀਕ ਆ, ਪੈਸਾ ਲੈ ਲੈਂਦੇ ਆ, 2-4 ਦਿਨ ਦਿਖਾਵਾ ਕਰਦੇ ਆ, ਰੱਖਦੇ ਆ, ਫਿਰ ਛੱਡ ਦਿੰਦੇ ਆ।
ਹੂੰ। ਹੂੰ।
ਬਸ ਉਦੋਂ ਬਾਅਦ ਦੇ ਵਿੱਚ ਥੋੜ੍ਹੀ ਜਿਹੀ ਸਖਤਾਈ ਦਿਖਾਉਂਦੇ ਆ, 2-4 ਦਿਨ ਆਉਂਦੇ ਆ, ਗੱਡੀਆਂ ਗੁੱਡੀਆਂ ਆਉਂਦੀਆਂ, ਇਹ ਦੇਖਦੇ ਆ।
ਹੂੰ।
ਇਹਦੇ ਮੰਡੀ ਦੇ ਵਿੱਚ ਵੀ ਮੇਲਾ ਲੱਗਿਆ ਰਹਿੰਦਾ ਸਾਡੇ ਆ।
ਹੂੰ।
ਹਾਂਜੀ, ਬਹੁਤ ਜ਼ਿਆਦਾ ਵਧਿਆ ਹੋਇਆ ਜੀ ਕੰਮ।
ਤੁਸੀਂ ਕਿੰਨੇ ਦਾ ਲਾਉਣੇ ਹੋ? ਕਿੰਨੇ ਪੈਸਿਆਂ ਦਾ ਲਾ ਦਿੰਦੇ ਹੋ?
ਮੈਂ ਨਾ ਹੁਣ ਤਾਂ ਵੀਰੇ ਘਰ ਦੀ ਕੰਡੀਸ਼ਨ ਡਾਊਨ ਹੀ ਹੈ, ਮੈਂ ਤੈਨੂੰ ਕਹਾਂ, ਪਰ ਆਏਂ ਆ ਚੱਕਰ ਇਹ ਆ, ਜਿਹੜਾ ਨਸ਼ੇ ਵਾਲਾ ਬੰਦਾ ਹੁੰਦਾ, ਚਿੱਟੇ ਵਾਲਾ, ਮੰਨ ਲਓ ਜਿਵੇਂ ਅੱਗੇ ਕਹਿ ਦਿੰਦੇ ਆ ਵੀ ਹੈ ਨਾ ਵੀ ਰੋਟੀ ਵਾਲਾ ਬੰਦਾ ਰੋਟੀ ਦਾ ਹੀਲਾ ਵਸੀਲਾ ਕਰ ਹੀ ਲੈਂਦਾ।
ਹੂੰ। ਆਹੋ, ਨਸ਼ੇ ਵਾਲਾ ਦਾਰੂ ਵਾਲਾ ਦਾਰੂ ਦਾ ਕਰ।
ਹਾਂ, ਕਰ ਹੀ ਲੈਂਦਾ। ਹਾਂਜੀ, ਚਾਹੇ 1000 ਦਾ ਇਹ ਨਸ਼ਾ, ਚਾਹੇ 500 ਦਾ ਇਹ ਨਸ਼ਾ, ਘਰੋਂ ਚਾਹੇ ਮੈਂ 100 ਰੁਪਈਆ ਵੀ ਨਾ ਲਵਾਂ, ਪਰ ਮੈਂ ਡੇਲੀ 2 ਟਾਈਮ 1000 1500 ਰੁਪਈਏ ਦਾ ਨਸ਼ਾ ਹਰ ਰੋਜ਼ ਕਰ ਲੈਂਦਾ ਸੀ।
ਹੂੰ। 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 ਤੁਸੀਂ ਕੰਮ ਕੀ ਕਰਦੇ ਹੁੰਦੇ ਸੀ ਪਹਿਲਾਂ ਜਦੋਂ ਤੁਸੀਂ ਠੀਕ ਹੁੰਦੇ ਸੀ, ਨਸ਼ੇ ਪੱਤੇ ਤੋਂ ਦੂਰ ਹੁੰਦੇ ਸੀ?
ਪਹਿਲਾਂ ਮੇਰੇ ਕੇਸ ਰੱਖੇ ਸੀਗੇ ਜੀ, ਕੀਰਤਨ ਕਰਦੇ ਸੀਗੇ।
ਅੱਛਾ, ਕੀਰਤਨ ਕਰਦੇ ਸੀ ਤੁਸੀਂ?
ਹਾਂਜੀ।
ਠੀਕ ਹੈ, ਮਤਲਬ ਗੁਰੂ ਨਾਲ ਜੁੜੇ ਹੋਏ ਸੀ ਪਹਿਲਾਂ।
ਉਦੋਂ ਬਾਅਦ ਦੇ ਵਿੱਚ ਅਸੀਂ ਪਿੰਡ ਆ ਗਏ।
ਹੂੰ।
ਪਿੰਡ ਆ ਕੇ ਅਤੇ ਮੈਂ ਬੱਸ 'ਤੇ ਕੰਡਕਟਰੀ ਕਰਨ ਲੱਗ ਗਿਆ ਸੀਗਾ ਜੀ, ਜੀਆਰ ਬੱਸ 'ਤੇ।
ਠੀਕ ਹੈ, ਠੀਕ ਹੈ।
ਮੈਂ ਕਹਿ ਦਈਏ ਮਹਾਰਾਜ ਦੀ ਵਧੀਆ ਕਿਰਪਾ ਬਣ ਗਈ ਸੀ, ਵਧੀਆ ਪੈਸੇ ਬਣਨ ਲੱਗ ਗਏ ਸੀ, 4-5 ਹਜ਼ਾਰ ਰੁਪਏ ਵਧੀਆ ਦਿਹਾੜੀ ਪਾਉਣ ਲੱਗ ਗਿਆ ਸੀ।
ਹੂੰ।
ਘੱਟੋ ਘੱਟ ਪਹਿਲਾਂ ਨਹੀਂ 2 ਪਰਿਵਾਰ ਪਾਲ ਸਕਦਾ ਸੀ ਮੈਂ ਇੰਨਾ ਜਾਣੀ।
ਵਧੀਆ ਕਮਾਈ ਸੀ।
ਹਾਂਜੀ, ਵਧੀਆ ਕਮਾਈ ਸੀ। ਪਿੰਡ ਦੀ ਕੁਛ ਮੜੀਰ ਬੰਦੇ ਉਹਨਾਂ ਦੇ ਵਿੱਚੋਂ ਯਾਨੀ ਕੁਛ ਮਰ ਵੀ ਚੁੱਕੇ ਆ।
ਪੰਨ ਬਖਸ਼।
ਹੂੰ।
ਉਹਨਾਂ ਨੇ ਇਹ ਗੱਲ ਦੇਖੀ ਬਈ ਉਹਨਾਂ ਦੇ ਇਹਦਾ ਕੰਮ ਇਹ ਹੁੰਦਾ ਵੀ ਜਿਹੜੇ ਬੰਦੇ ਨੂੰ ਪੈਸਾ ਦੇਖਣਾ ਵੀ ਉਹ ਬੰਦੇ ਨੂੰ ਦੇਖੋ ਪੱਟੋ ਜਿਹੜੇ ਕੋਲ ਪੈਸਾ ਹੈਗਾ।
ਠੀਕ ਹੈ।
ਵੀ ਆਪਾਂ ਨੂੰ ਸੌਖ ਹੋਵੇ।
ਹੂੰ।
ਨਹੀਂ ਰੋਜ਼ ਮੈਨੂੰ ਉੱਥੋਂ ਲੈ ਕੇ ਆਉਣਾ, ਬਿਠਾ ਕੇ ਸ਼ਾਮ ਨੂੰ ਮੈਨੂੰ ਬਿਠਾ ਲਿਆਉਣਾ ਜਗਰਾਉਂ ਤੋਂ, ਕਿਤੇ ਕਿਤੋਂ ਬਿਠਾ ਲਿਆਉਣਾ, ਫਿਰ ਸਵੇਰ ਨੂੰ ਫੇਰ ਛੱਡ ਕੇ ਆਉਣਾ।
ਹੂੰ। ਹੂੰ।
ਉੱਥੋਂ ਲੱਤ ਵੱਧਦੀ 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 ਵੱਧਦੀ, ਪਹਿਲਾਂ ਪੇਪਰ 'ਤੇ, ਫਿਰ ਟੀਕੇ 'ਤੇ ਵੱਧ ਗਿਆ ਕੰਮ।
ਹੂੰ। ਫਿਰ ਠੀਕ ਹੈ।
ਹਾਂਜੀ।
ਆ ਹੁਣ ਕਿੱਥੇ ਲਾਉਣੀ ਆ? ਆਹ ਬਾਂਹ ਤਾਂ ਤੁਹਾਡੀ ਪੂਰੀ ਇਨਫੈਕਸ਼ਨ ਹੋਈ ਵੀ ਹੈ।
ਹੁਣ ਤਾਂ ਹੀ 7-8 ਦਿਨ ਹੋ ਗਏ, ਹੁਣ ਤਾਂ ਲਾਉਂਦਾ ਨਹੀਂ ਗਾ ਜੀ ਮੈਂ, ਗੋਲੀ ਖਾਂਦਾ ਜੀ ਵਾਲੀ।
ਠੀਕ ਹੈ। ਗੋਲੀ ਖਾਣੇ ਜੀ ਉਹ।
ਹਾਂਜੀ ਹਾਂਜੀ।
ਮਤਲਬ ਛੱਡਣ ਦੀ ਕੋਸ਼ਿਸ਼ ਕੀਤੀ ਹੈ ਤੁਸੀਂ?
ਨਹੀਂ, ਹੁਣ ਛੱਡਣ ਦੀ ਕੋਈ ਕੋਸ਼ਿਸ਼ ਹੀ ਹੈ ਜੀ।
ਛੱਡਣ ਦੀ ਕੋਸ਼ਿਸ਼ ਹੀ ਹੈ।
ਹਾਂਜੀ ਹਾਂਜੀ ਹਾਂਜੀ।
ਮਤਲਬ ਮਾਂ ਤੁਹਾਡੀ ਦਾ ਇੱਕ ਪੁੱਤ ਚਲਿਆ ਗਿਆ, ਇੱਕ ਪੁੱਤ ਐਂ ਬਿਮਾਰ ਪਿਆ। ਹੁਣ ਤੁਸੀਂ ਇਹ ਤਾਂ ਕੋਸ਼ਿਸ਼ ਕਰੋ ਉਹਦੇ ਨਹੀਂ ਵੇਖ ਕੇ, ਪਿਓ ਨਹੀਂ ਵੇਖ ਕੇ ਵੀ ਯਾਰ ਹੁਣ ਆਪਾਂ ਇਹ ਨਹੀਂ ਕਰਨਾ, ਚਾਹੇ ਕੋਈ ਵੀ ਕਵੇ, ਚਾਹੇ ਕੋਈ ਕਿਸੇ ਤਰੀਕੇ ਨਾਲ ਵੀ ਭਲ ਵੀ ਉੱਠੇ, ਆਪਾਂ ਮਾਰਨੀ ਹੈ।
ਵੇਖੋ ਜੀ, ਜਿੱਦੇ ਦਾ ਮੇਰਾ ਭਰਾ ਦੀ ਡੈਥ ਹੋਈ ਹੈ, ਠੀਕ ਆ, ਮੈਨੂੰ ਬਹੁਤ ਲੋਕਾਂ ਵੱਲੋਂ ਧਮਕੀਆਂ ਆ ਰਹੀਆਂ, ਠੀਕ ਆ, ਮੇਰੇ ਡੈਡੀ ਨੂੰ ਵੀ ਆ ਰਹੀਆਂ ਬਈ ਤੁਸੀਂ ਅਖਬਾਰ ਦੇ ਵਿੱਚ ਖਬਰ ਲਾਈ ਆ ਜਾਂ ਤੁਸੀਂ ਵੀਡੀਓ ਪਾਈ ਆ, ਠੀਕ ਆ।
ਹੂੰ। ਹੂੰ। ਹੂੰ।
ਵੀ ਹੁਣ ਇਹਦੇ ਵਿੱਚ ਪਰ ਅਸੀਂ ਕਿਸੇ ਦਾ ਨਾਂ ਤਾਂ ਕਿਸੇ ਦਾ ਵੀ ਨਹੀਂ ਲਿਆ ਗਿਆ ਜੀ, ਠੀਕ ਆ।
ਹੂੰ।
ਹੁਣ ਜਿਹਦੇ ਘਰੋਂ ਜੀ ਜਿਹਦੇ ਭਰਾ ਜਾਂਦਾ, ਜਿਹਦਾ ਪੁੱਤ ਜਾਂਦਾ, ਉਹ ਮਾਂ ਪਿਓ ਨੂੰ ਪਤਾ ਹੁੰਦਾ ਦੁੱਖ ਕੀ ਹੁੰਦਾ ਵਾ, ਹੈ ਨਾ।
ਹੂੰ।
ਅਤੇ ਚੱਲ ਇੰਨਾ ਜ਼ਰੂਰ ਆ, ਹਾਂ ਅਸੀਂ ਇੱਕ ਵਾਰਨਿੰਗ ਜ਼ਰੂਰ ਕੀਤੀ ਆ ਵੀ ਹਾਂ ਵੀ ਇੱਥੇ ਇੱਦਾਂ ਸ਼ਰੇਆਮ ਨਸ਼ਾ ਵਿਕਦਾ ਏ, ਠੀਕ ਆ।
ਹੂੰ।
ਇਹਨਾਂ ਕਰਕੇ ਮੈਨੂੰ ਬਹੁਤ ਬੰਦਿਆਂ ਨੇ ਸ਼ਰੇਆਮ ਧਮਕੀਆਂ ਦਿੱਤੀਆਂ ਵੀ ਅਸੀਂ ਤੁਹਾਡੇ ਨਾਲ ਦੇਖਣਾ ਹੈ ਜਾਂ ਇਹ ਕਰਨਾ ਜਾਂ ਉਹ ਕਰਨਾ ਉਹ ਕਰਨਾ।
ਮਤਲਬ ਤੁਸੀਂ ਤੁਹਾਡਾ ਭਰਾ ਦੀ ਮੌਤ ਹੋ ਗਈ, ਤੁਸੀਂ ਉਹ ਦੁੱਖ ਵੀ ਨਹੀਂ ਰੋ ਸਕਦੇ, ਧਮਕੀਆਂ ਆ ਜਾਂਦੀਆਂ।
ਹਾਂਜੀ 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 ਹਾਂਜੀ।
ਹੂੰ।
ਅਤੇ ਜੇ ਕਿਸੇ ਨੂੰ ਕਹਿੰਦੇ ਆ ਵੀ ਹਾਂ ਵੀ ਸਾਡਾ ਤਾਂ ਇੱਧਰ ਦਾ ਧਿਆਨ ਹੀ ਹੈ ਨਹੀਂ ਗਾ, ਸਾਡਾ ਤਾਂ ਹਜੇ ਮੇਰੇ ਭਰਾ ਦੇ ਪਏ ਡੈਥ ਹੋਈ ਨੂੰ ਹਜੇ ਤਾਂ ਭੋਗ ਵੀ ਨਹੀਂ ਪਿਆ ਗਾ।
ਹੂੰ।
ਅਤੇ ਕਹਿੰਦੇ ਕਿ ਅਸੀਂ ਐਂ ਕਰਨਾ ਜਿਉਂ ਕਰਨਾ। ਮੈਂ ਤਾਂ ਇੱਕ ਗੱਲ ਕਹਿ ਤੀ, ਹਾਂ ਇਸ ਗੱਲ ਮਾਰੇ ਨੇ ਮੈਂ ਜਾਣ ਕੇ ਇਹ ਮੈਂ ਚਾਲ ਖੇਡਣ ਮਾਰੇ ਨੇ ਮੈਂ ਜਾਣ ਕੇ ਫੋਨ ਕਾਲ ਜ਼ਰੂਰ ਕੀਤੇ ਕੱਲ੍ਹ ਨੂੰ, ਕਿਉਂਕਿ ਉਹ ਕਹਿਣਗੇ ਵੀ ਹਾਂ ਵੀ ਤੁਸੀਂ ਜਾਣ ਕੇ।
ਹੂੰ।
ਮੈਂ ਹਰ ਇੱਕ ਬੰਦੇ ਨੂੰ ਕਾਲ ਕੀਤਾ ਵੀ ਹਾਂ ਮੈਂ ਸਮਾਨ ਲੈਣਾ, 500 ਦਾ ਲੈਣਾ, ਕਿਸੇ ਨੂੰ 400 ਦਾ ਕਿਹਾ, ਕਿਸੇ ਨੂੰ 1000 ਦਾ ਕਿਹਾ।
ਹੂੰ।
ਮੈਨੂੰ ਸਭ ਬੰਦੇ ਜਵਾਬ ਦੇਣ ਲੱਗ ਗਏ, ਕਹਿੰਦੇ ਵੀ ਤੂੰ ਵੀਡੀਓ ਪਾਤੀ, ਤੁਹਾਡੇ ਘਰਦਿਆਂ ਨੇ ਡਰ ਕੇ
ਠੀਕ ਹੈ। ਹੂੰ। ਜਿਹੜੇ ਪਹਿਲਾਂ ਸਮਾਨ ਦਿੰਦੇ ਸੀ ਉਹ ਵੀਡੀਓ ਤੋਂ ਬਾਅਦ ਹਟ ਗਏ।
ਹਟ ਗਏ।
ਠੀਕ ਹੈ।
ਕੰਮ ਪਰ ਚੱਲ ਰਿਹਾ ਵਾ ਜੀ ਹਜੇ ਵੀ।
ਹੂੰ।
ਮੈਂ ਕਹੇ ਗੱਲੋਂ ਕਿਸੇ ਗੱਲੋਂ ਆਪਾਂ ਨੂੰ ਕਿਸੇ ਦਾ ਡਰ ਨਹੀਂ, ਪਰ ਜੇ ਹੁਣ ਕੋਈ ਵੀ ਵੇਚੂਗਾ ਸ਼ਰੇਆਮ ਡਾਂਗ ਫੜ ਕੇ ਉੱਤੇ ਖੜਾਂਗੇ, ਕਿਸੇ ਨੂੰ ਅਸੀਂ ਨਹੀਂ ਵੇਚਣ ਦੇਣਾ ਵਾ, ਬਸ ਖਤਮ ਹੋ ਕੰਮ।
ਰਾਤ ਦੀ ਵੀ ਦੱਸ ਦੇ ਕਹਾਣੀ।
ਰਾਤ ਕੀ ਜਾਂਦੇ ਬਜ਼ੁਰਗ?
ਇੱਕ ਨਹੀਂ
ਰਾਤ ਦੀ ਕਹਾਣੀ ਦੱਸ ਦੇ ਕੀ।
ਰਾਤ ਵੀ ਸੀਗਾ ਇੱਕ ਫੋਨ ਆਇਆ ਸੀਗਾ ਜੀ, ਸਾਡਾ ਮੇਰੇ ਚਾਚੇ ਦਾ ਮੁੰਡਾ ਹੀ ਆਪਣੇ, ਉਹ ਵੀ ਪੱਤਰਕਾਰ ਆ, ਮਨਦੀਪ ਸਿੰਘ।
ਹੂੰ। ਹੂੰ। ਹੂੰ।
ਅਤੇ ਉਹਨੂੰ ਫੋਨ ਕਰਕੇ ਕਹਿੰਦਾ ਵੀ ਤੁਸੀਂ ਜਿਹੜੀ ਵੀਡੀਓ ਪਾਈ ਆ ਵੀਡੀਓ ਡਿਲੀਟ ਕਰੋ, ਧਮਕੀਆਂ ਦਿੰਦਾ ਸੀ, ਮੈਂ ਤੇਰੇ ਨਾਲ ਐਂ ਕਰੂੰਗਾ ਜਿਉਂ ਕਰੂੰਗਾ।
ਹੂੰ।
ਅਤੇ ਹਾਲਾਂਕਿ ਉਹਨਾਂ ਦੇ ਆਪਦੇ ਹਾਲਾਤ ਘਰੇ ਇੰਨੇ ਕੁ ਮਾੜੇ, ਉਹਨਾਂ ਦੀ ਕੋਈ ਪੁੱਛ ਗਿੱਛ ਨਹੀਂ, ਜਦੋਂ ਉਹਦਾ ਬਾਪੂ ਆ ਜਾਂਦਾ ਘਰੋਂ ਭੱਜ ਜਾਂਦੇ ਆ ਜੀ।
ਹੂੰ।
ਸ਼ਰੇਆਮ ਉਹ ਬੰਦਾ ਝੂਠ ਬੋਲਦਾ ਏ, ਸ਼ਰੇਆਮ ਉਹ ਬੰਦਾ ਪਿੰਡ ਦੇ ਵਿੱਚ ਚਿੱਟਾ ਵੇਚ ਰਿਹਾ ਏ, ਠੀਕ ਹੈ ਜੀ।
ਹੂੰ
ਤਕੜੇ ਤਕੜੇ ਬੰਦੇ ਜੀ, ਠੀਕ ਹੈ ਜੀ, ਉਹ ਵੇਚ ਰਹੇ ਆ, ਪਰ ਅਸੀਂ ਫਿਰ ਵੀ ਇੱਕ ਇੱਕ ਬੰਦੇ ਦੀ ਇੱਜ਼ਤ ਰੱਖਣ ਮਾਰੇ ਵੀ ਨਾਂ ਸਿੱਧਾ ਨਹੀਂ ਲੈ ਰਹੇ ਵੀ ਚੱਲ ਬੰਦਾ ਆਪਦੇ ਆਪ ਸੁਧਰ ਜਾਵੇ।
ਹੂੰ ਸੁਧਰ ਜਾਵੇ, ਚਲੋ ਪਿੰਡ 'ਚ ਨਾ ਨਹੀਂ, ਚਲੋ
ਹਾਂਜੀ ਹਾਂਜੀ ਹਾਂਜੀ, ਵੀ ਚਲੋ ਕਾਹਤੋਂ ਆਪਾਂ ਕਿਸੇ ਦਾ ਨਾਂ ਲੈਣਾ, ਠੀਕ ਹੈ ਨਾ ਜੀ।
ਜਿਵੇਂ ਮਾਨ ਸਰਕਾਰ ਕਹਿੰਦੀ ਹੈ ਵੀ ਨਸ਼ਾ ਖਤਮ ਕਰਤਾ ਸੀ, ਤੁਹਾਨੂੰ ਲੱਗਦਾ ਤੁਸੀਂ ਤਾਂ ਆਪ ਅਡਿਕਟ ਹੋ?
ਜਿਹੜੀ ਚੀਜ਼ ਕੇਰਾਂ ਆ ਜਾਏ ਜੀ, ਕਾਹਤੋਂ ਬੰਦ ਕਿੱਥੇ ਹੁੰਦੀ ਆ?
ਹੂੰ
ਜੇ ਹੁਣ ਸਰਕਾਰ ਚਾਹਵੇ ਇੱਕ ਮਿੰਟ ਦੇ ਵਿੱਚ ਸਭ ਕੁਛ ਬੰਦ ਹੋ ਜਾਂਦਾ ਜੀ, ਸਰਕਾਰ ਚਾਹਵੇ ਤਾਂ।
ਹੂੰ ਹੈ ਨਹੀਂ ਸਰਕਾਰ ਦਾ ਇਰਾਦਾ।
ਪਹਿਲੀ ਗੱਲ ਤਾਂ ਜੀ ਆਪਣੇ ਹੁਣ ਨੰਬਰ ਲਿਖਿਆ ਘਰ ਦੇ ਸਾਡੇ ਮੂਹਰੇ ਨੰਬਰ ਲਿਖਿਆ ਲੈ, ਹੁਣ ਟਰਾਈ ਕਰਕੇ ਦੇਖ ਲੈਂਦੇ ਹਾਂ, ਕਦੇ ਕਿਸੇ ਨੇ ਵੀ ਨਹੀਂ ਆਉਣਾ ਇੱਥੇ।
ਹੂੰ
ਇਹ WhatsApp number ਆ, ਬਸ ਗਾਂਹ ਦੀ ਗਾਂਹ ਕਹਿੰਦੇ ਤੁਹਾਡੇ ਨਾਲ ਤੁਹਾਡੇ ਜ਼ਿਲ੍ਹੇ 'ਚ ਟ੍ਰਾਂਸਫਰ ਕਰਦੇ ਹਾਂ, ਗਾਂਹ ਕੋਈ ਵੀ ਨਹੀਂ ਆਉਂਦਾ।
ਹੂੰ
ਅੱਛਾ,
ਸਾਡੇ ਪਿੰਡ ਦੇ ਮੋਹਤਬਾਰ ਬੰਦੇ ਆ, ਚਿੱਟਾ ਵੇਚਦੇ ਆ ਸ਼ਰੇਆਮ, ਉਹ 3-4 ਵਾਰ ਚੱਕੇ ਵੀ ਗਏ ਆ ਜੀ, ਅਤੇ ਉਹਨਾਂ ਨੂੰ 4-5 ਦਿਨ ਰੱਖ ਕੇ ਫੇਰ ਛੱਡ ਦਿੱਤਾ ਜਾਂਦਾ ਹੈ।
ਅੱਛਾ, ਬਸ 4-5 ਦਿਨ ਫਾਰਮੈਲਿਟੀ ਕੀਤੀ ਜਾਂਦੀ ਹੈ। ਹੈਂ।
ਹਾਂ, ਫਾਰਮੈਲਟੀ ਕੀਤੀ ਜਾਂਦੀ ਹੈ ਜੀ, ਫੇਰ ਛੱਡ ਦਿੱਤਾ ਜਾਂਦਾ ਹੈ।
ਹੂੰ ਹੂੰ
ਇੱਕ ਬੰਦਾ ਘਰੇ ਵੀ ਕੱਲ੍ਹ ਨੂੰ ਕਹਿ ਕੇ ਗਿਆ,
ਅਤੇ
ਹੂੰ
ਉਹ ਕਹਿੰਦਾ ਯਾਰ ਤੁਸੀਂ ਚੰਗੇ ਬੰਦੇ ਆ, ਤੁਸੀਂ ਵੀਡੀਓ ਪਾਤੀ, ਮੇਰਾ ਤਾਂ 50,000 ਲਵਾਤਾ, ਮੈਨੂੰ ਚੱਕ ਲਿਆ ਪੁਲਿਸ ਨੇ।
ਹੂੰ ਹੂੰ
ਉਲਟਾ ਸਗੋਂ ਦੀ ਇਹ ਧਮਕੀਆਂ ਦਿੰਦੇ ਆ, ਕਹਿੰਦਾ ਕਿ ਤੂੰ ਮੇਰਾ 50,000 ਰੁਪਈਆ ਲਵਾਤਾ ਅਤੇ ਮੈਨੂੰ ਚੱਕ ਲਿਆ, ਤੂੰ ਮੇਰੇ ਪੈਸੇ ਲਵਾਤੇ, ਐਂ ਲਵਾਤੇ। ਮੈਨੂੰ ਚਿੱਟੇ ਤੱਕ ਕੋਈ ਕਿਸੇ ਦੀ ਦੇਖੋ ਜੀ, ਜਦੋਂ ਨਸ਼ਾ ਕਰਦੇ ਸੀਗੇ ਉਦੋਂ ਮੈਨੂੰ ਇੱਕ ਤਰ੍ਹਾਂ ਦੀ ਜ਼ਰੂਰਤ ਵੀ ਸੀ ਵੀ ਮੈਨੂੰ ਇਹਨਾਂ ਤੋਂ ਮਿਲਣਾ ਨਹੀਂ ਜੇ ਮੈਂ ਇਹਨਾਂ ਨਾਲ ਵਿਗਾੜ ਲਈ, ਹੈ ਨਾ।
ਹੂੰ ਹੂੰ
ਪਰ ਹੁਣ ਆਪਾਂ ਪੀਣਾ ਨਹੀਂ, ਖਾਣਾ ਨਹੀਂ, ਕੁਛ ਕਰਨਾ ਨਹੀਂ, ਪਰ ਜਦੋਂ ਨਾ ਆਪਾਂ ਨੂੰ ਕੋਈ ਦੇਵੇ ਨਾ ਦੇਵੇ ਚਾਹੇ ਨਾ ਦੇਵੇ, ਆਪਾਂ ਨੂੰ ਕਿਸੇ ਤੱਕ ਕੋਈ ਮਤਲਬ ਨਹੀਂ, ਪਰ ਮੈਂ ਕਿਸੇ ਨੂੰ ਵੀ ਵੇਚਣ ਵੀ ਨਹੀਂ ਦੇਣਾ ਹੁਣ।
ਹੂੰ ਹੂੰ ਵੇਚਣ ਵੀ ਨਹੀਂ ਦੇਣਾ ਹੁਣ, ਇਹ ਪੁਰਾਣਾ ਹੈ।
ਹਾਂਜੀ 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 ਹਾਂਜੀ, ਬਸ ਬਸ ਗੱਲ ਖਤਮ
ਦੇਖ ਲਾ, ਵਧੀਆ ਰਹੇ।
ਬਸ।
ਤੁਹਾਡੀ ਹੁਣ ਇਹ ਬਾਂਹ ਦੀ ਮੇਨ ਸਮੱਸਿਆ ਤੁਹਾਡੀ।
ਹਾਂਜੀ, ਇਹ ਬਾਂਹ ਦਾ ਬਸ ਥੋੜ੍ਹਾ ਜਿਹਾ ਇਹ ਬਾਂਹ ਘੱਟ ਗਈ ਨਾ, ਠੀਕ ਹੋ ਗਈ। ਇਹ ਤੋਂ ਬਾਅਦ ਦੇ ਵਿੱਚ ਇਸੀ ਰਾਹ 'ਤੇ ਆ ਜੀ ਮੈਂ, ਆਪਾਂ ਕਿਸੇ ਨੂੰ ਹੋਰ ਬਿਲਕੁਲ ਹੀ ਨਹੀਂ ਇੱਧਰ ਵੜਨ ਦੇਣਾ।
ਹੂੰ ਜਦੋਂ ਭਰਾ ਗਿਆ ਉਦੋਂ ਦਿਲ ਤੇ ਕੀ ਬੀਤੀ, ਮੇਰਾ ਇੱਕ ਭਰਾ ਨਸ਼ੇ ਨੇ ਖੋਹ ਲਿਆ ਮੇਰੇ ਤੋਂ?
ਇਸੇ ਦੁੱਖ ਮਾਰੇ ਨਹੀਂ ਤਾਂ ਛੱਡਿਆ ਪਿਆ ਜੀ। ਮੇਰਾ ਭਰਾ, ਉਹਦੀਆਂ 3 ਬੇਟੀਆਂ ਵਾ ਜੀ, ਠੀਕ ਆ।
ਹੂੰ
ਮੈਂ ਅੱਜ ਚਲੋ ਕੁਆਰਾ ਵਾਂ, ਉਹਨਾਂ ਨੂੰ ਸਾਂਭਣ ਵਾਲਾ ਕੌਣ ਆ? ਜੇ ਮੈਂ ਵੀ ਹੁਣ ਹਜੇ ਵੀ ਮੈਂ ਨਾ ਹਟਾਂ ਤਾਂ ਉਹਨਾਂ ਦਾ ਫਿਰ ਕੌਣ ਰਹਿ ਜੂਗਾ ਜੀ ਪਿੱਛੇ? ਵੱਡੀ ਗੱਲ ਤਾਂ ਇਹੀ ਆ।
ਹੂੰ
ਵੱਡੀ ਗੱਲ ਜਦੋਂ ਜਿਹਦਾ ਭਰਾ ਗਿਆ ਜੀ ਉਹਨੂੰ ਦੁੱਖ ਪਤਾ ਹੁੰਦਾ, ਸੱਚੀਆਂ ਬਾਹਾਂ ਟੁੱਟ ਜਾਂਦੀਆਂ ਜਦੋਂ ਭਰਾ ਚਲੇ ਜਾਂਦੇ ਜੀ।
ਹੂੰ ਬਿਲਕੁਲ।
ਇੱਕ ਸਿਰਫ ਤੁਰੇ ਫਿਰਦੇ ਆ, ਪਤਾ ਹੈ ਵੀ ਕੀ ਦੁੱਖ ਮਾਰਦਾ ਏ। ਅਤੇ ਇੱਥੇ ਤੱਕ ਦੀ ਮੈਂ ਜੇ ਮਾੜਾ ਮੋਟਾ ਕਿਹਾ ਜਾਣ ਕੇ ਉਹਨਾਂ ਨੂੰ ਵੀ ਹਾਂ ਮੈਨੂੰ ਨਸ਼ਾ ਦੇ ਦੇ, 500 ਦਾ ਦੇ ਦਿਓ, 1000 ਦਾ ਦੇ ਦਿਓ, ਅਸੀਂ ਤੁਹਾਡੇ ਘਰੇ ਲਾਂਭਾ ਦੇਵਾਂਗੇ, ਤੂੰ ਸਾਡੇ ਤੋਂ ਨਸ਼ਾ ਮੰਗਦਾ, ਐਂ ਕਰਦਾ। ਹੋਰ ਬੰਦਿਆਂ ਨੂੰ ਤਾਂ ਦੇਈ ਜਾ ਰਹੇ ਆ, ਸਾਡੇ ਤੋਂ ਖਿੱਝ ਖਾ ਰਹੇ ਆ ਵੀ ਇਹ ਵੀਡੀਓ ਪਾਉਂਦੇ ਆ, ਸਾਨੂੰ ਜਵਾਬ ਦੇ ਰਹੇ ਆ।
ਹੂੰ ਪਹਿਲਾਂ ਉਹ ਦਿੰਦੇ ਸੀ, ਪਹਿਲਾਂ ਉਹ ਦਿੰਦੇ ਹੁੰਦੇ ਸੀ।
ਹਾਂਜੀ, ਪਹਿਲਾਂ ਦਿੰਦੇ ਸੀ, ਸਭ ਦੇ ਦਿੰਦੇ ਸੀ, ਪਹਿਲਾਂ ਸਭ ਕੁ ਦਿੰਦੇ ਸੀ।
ਹੂੰ
ਹੁਣ ਉਹਦੇ ਤੋਂ ਜਿੱਦੇ ਤੋਂ ਵੀਡੀਓ ਪਾਈ ਉਹਦੇ ਤੋਂ ਦੇਣੋਂ ਹਟ ਗਏ ਬਸ।
ਉਹਦੇ ਦਿਨੋਂ ਹਟ ਗਏ।
ਹਾਂਜੀ ਹਾਂਜੀ।
ਬਿਲਕੁਲ।
ਪਰ ਆਪਣਾ ਇਹ ਮੈਂ ਅਸੂਲ ਹੀ ਬਣਾ ਲਿਆ ਜੀ, ਪੱਕਾ ਮਨ ਬਣਾਇਆ ਹੋਇਆ ਵਾ ਵੀ ਜਿੱਦੇ ਵੀ ਮੈਂ ਉੱਠ ਖੜਿਆ ਬਿਲਕੁਲ ਵੀ ਕਿਸੇ ਨੂੰ ਨਹੀਂ ਵੇਚਣ ਦੇਣਾ, ਚਾਹੇ ਕੁਛ ਮਰਜ਼ੀ ਹੋ ਜਾਵੇ, ਕੋਈ ਮੇਰੇ ਨਾਲ ਖੜ੍ਹੇ ਚਾਹੇ ਨਾ ਖੜ੍ਹੇ, ਪਰ ਮੈਂ ਇਕੱਲਾ ਹੋਵਾਂ, ਪਰ ਮੇਰੇ ਨਾਲ ਖੜ੍ਹਨ ਨੂੰ ਮੇਰੇ ਘਰ ਦੇ ਬਹੁਤ ਜ਼ਿਆਦਾ ਤਿਆਰ ਆ।
ਠੀਕ ਹੈ, ਘਰ ਦੇ ਤਿਆਰ ਆ ਵੀ ਤੂੰ ਛੱਡ ਸਹੀ, ਅਸੀਂ ਤੇਰੇ ਨਾਲ।
ਹਾਂਜੀ ਹਾਂ, ਸਪੋਰਟ ਆ ਜੀ, ਫੁੱਲ
ਘਰ ਦਾ ਉੱਤੇ ਤਾਂ ਬਹੁਤ ਵੱਡਾ ਇੱਕ ਪਿੱਛੋਂ ਸੰਯੋਗ ਆ।
ਫੁੱਲ ਸਪੋਰਟ ਆ ਜੀ ਸਾਡੇ ਸਾਰੇ ਘਰਦਿਆਂ ਵੱਲੋਂ। ਹਾਂਜੀ।
ਤਾਂ ਗੱਲਬਾਤ ਕੀਤੀ ਇਸ ਨੌਜਵਾਨ ਦੇ ਨਾਲ।
ਮੈਂ ਨਸ਼ਾ ਨਹੀਂ ਕੋਈ ਕੀਤਾ ਹੈਗਾ ਜੀ, ਇਹ ਮੇਰੀ ਥੋੜ੍ਹੀ ਤਕਲੀਫ ਜ਼ਿਆਦਾ ਕਰਕੇ ਨਾ ਮੈਨੂੰ ਦਵਾਈ ਜ਼ਿਆਦਾ ਸਟਰੋਂਗ ਦਿੱਤੀ ਜਾਂਦੀ ਹੈ ਜੀ, ਇਸਾ ਕਰਕੇ ਥੋੜ੍ਹਾ ਜਿਹਾ ਮੂੰਹ ਸੁੱਕਦਾ ਰਹਿੰਦਾ ਜੀ, ਤਾਂ ਕਰਕੇ।
ਠੀਕ ਹੈ ਜੀ, ਠੀਕ ਹੈ, ਦਰਦ ਹੀ ਬਹੁਤ ਜ਼ਿਆਦਾ।
ਹਾਂਜੀ।
ਤਾਂ ਗੱਲਬਾਤ ਕੀਤੀ ਉਸ ਨੌਜਵਾਨ ਦੇ ਨਾਲ ਜਿਹਦਾ ਇੱਕ ਭਰਾ ਬੀਤੇ ਦਿਨੀ ਚਿੱਟੇ ਨੇ ਖੋਹ ਲਿਆ ਤੇ ਆਪ ਉਹ ਨਸ਼ੇ ਦਾ ਆਦੀ ਸੀ, ਪਰ ਭਰਾ ਦੀ ਮੌਤ ਤੋਂ ਬਾਅਦ ਕਹਿੰਦਾ ਮੈਂ ਛੱਡ ਰਿਹਾ। ਪਰ ਜੋ ਉਹਨੇ ਦੱਸਿਆ, ਜਿਸ ਤਰੀਕੇ ਦੀ ਉਹਨੇ ਹਕੀਕਤ ਬਿਆਨ ਕੀਤੀ ਹੈ, ਜਿਸ ਤਰੀਕੇ ਦੇ ਉਹਦੇ ਹਾਲਾਤ ਨੇ, ਬਾਂਹ ਖਰਾਬ ਹੋਈ ਪਈ ਹੈ, ਮੰਜੇ ਤੇ ਪਿਆ ਹੈ, ਪਰਿਵਾਰ ਦੇ ਵਿੱਚ ਜੋ ਹਾਲਾਤ ਦੇਖਦਾ ਉਹਨੂੰ ਦੇਖ ਕੇ ਵੀ ਦੁਖੀ ਹੈ ਤੇ ਜੋ ਨਸ਼ੇ ਦੇ ਹਾਲਾਤ ਦੇਖਦਾ ਉਹਨੂੰ ਦੇਖ ਕੇ ਵੀ ਦੁਖੀ ਹੈ। ਛੱਡਣਾ ਵੀ ਚਾਹੁੰਦਾ, ਦਿਲ ਵੀ ਕਰਦਾ, ਪਰ ਕਹਿੰਦਾ ਕਿ ਨਸ਼ਾ ਹਾਲੇ ਵੀ ਸ਼ਰੇਆਮ ਵਿਕਦਾ। ਨਾਮ ਕਹਿੰਦਾ ਜਨਤਕ ਨਹੀਂ ਕਰਦਾ ਕਿਉਂਕਿ ਚੀਜ਼ਾਂ ਕਈ ਹੋਰ ਸਾਹਮਣੇ ਆ ਜਾਂਦੀਆਂ, ਪਰ ਇੱਕ ਇੱਕ ਬੰਦੇ ਨੂੰ, ਇੱਕ ਇੱਕ ਬੰਦਾ ਮੈਨੂੰ ਪਤਾ ਹੈ ਕਿ ਕੌਣ ਵੇਚਦਾ, ਕੀ ਕਰਦਾ, ਕਿਉਂਕਿ ਮੈਂ ਸਭ ਤੋਂ ਲੈਂਦਾ ਰਿਹਾ। ਇਹ ਹਾਲਾਤ ਨੇ। ਤੇ ਦੂਜੇ ਪਾਸੇ ਜੇਕਰ ਕੋਈ ਪੱਤਰਕਾਰ ਆਵਾਜ਼ ਉਠਾਉਂਦਾ ਜਾਂ ਇਹਨੇ ਵੀ ਆਵਾਜ਼ ਉਠਾਈ ਨਸ਼ੇ ਖਿਲਾਫ, ਇਹ ਵੀਰ ਨੇ ਵੀ, ਤਾਂ ਧਮਕੀਆਂ ਆਉਣੀਆਂ ਸ਼ੁਰੂ ਹੋ ਗਈਆਂ। ਮਤਲਬ ਇੱਥੇ ਧਮਕੀਆਂ ਦਿੱਤੀਆਂ ਜਾਂਦੀਆਂ, ਡਰਾਇਆ ਜਾਂਦਾ ਕਿ ਆਵਾਜ਼ ਨਾ ਕੱਢੋ, ਨਸ਼ਾ ਲਾਓ, ਮਰ ਜਾਓ, ਕੋਈ ਚੱਕਰ ਨਹੀਂ, ਪਰ ਜੇ ਤੁਸੀਂ ਬੋਲੇ ਤੁਹਾਡੀ ਜ਼ਬਾਨ ਵੀ ਬੰਦ ਕਰ ਦਿਆਂਗੇ, ਤੁਹਾਡੇ ਗੋਲੀ ਵੀ ਮਾਰ ਦਿਆਂਗੇ। ਇਹ ਧਮਕੀ ਪੁਲਿਸ ਵੀ ਦਿੰਦੀ ਹੈ ਕਿ ਵੀਡੀਓ ਡਿਲੀਟ ਕਰ ਦਿਓ, ਪਾਸੇ ਹੋ ਜਾਓ, ਤੇ ਇਹ ਧਮਕੀ ਗੁੰਡੇ ਵੀ ਦਿੰਦੇ ਆ। ਤਾਂ ਵੀਰ ਨੇ ਜੋ ਦੱਸਿਆ।
ਅਸੀਂ ਇਹੀ ਗੱਲ ਕਹਿੰਦੇ ਆ ਜੀ, ਕੱਲ੍ਹ ਨੂੰ ਵੀ ਸਾਨੂੰ ਹੁਣ ਮੈਨੂੰ ਵਾਰ-ਵਾਰ ਧਮਕੀਆਂ ਆ ਰਹੀਆਂ ਜੀ ਕੱਲ੍ਹ ਪਰਸੋਂ ਤੋਂ, ਠੀਕ ਆ, ਪਰ ਮੈਂ ਤਾਂ ਵਾਰ-ਵਾਰ ਇਹ ਗੱਲ ਕਹਿ ਰਿਹਾ ਜੀ, ਅਸੀਂ ਕੋਈ ਵੀ ਵੇਚੂਗਾ, ਮੈਂ ਕੋਈ ਵੀ ਮੈਨੂੰ ਜਵਾਬ ਹਰ ਇੱਕ ਨੇ ਦਿੱਤਾ, ਮੈਂ ਆਪਦਾ ਪਤਾ ਕਰਨ ਦੀ ਖਾਤਰ ਮੈਂ ਜਾਣ ਕੇ ਵੀ ਕਹਿ ਸਕਦਾ ਵੀ ਮੈਂ ਨਸ਼ਾ ਲੈਣਾ ਹੈ 500 ਦਾ ਜਾਂ 1000 ਦਾ, ਠੀਕ ਆ, ਮੈਂ ਆਪਦੀ ਇਨਕੁਆਇਰੀ ਦੀ ਖਾਤਰ ਕੁਛ ਵੀ ਕਰ ਸਕਦਾ।
ਹੂੰ ਹੂੰ
ਪਰ ਜਿਹੜਾ ਬੰਦਾ ਹਾਂ ਮੈਨੂੰ ਧਮਕੀਆਂ ਦਿੰਦੇ ਆ, ਐਂ ਕਰਦੇ ਆ, ਕੱਲ੍ਹ ਨੂੰ ਇਹ ਜ਼ਿੰਮੇਵਾਰ ਉਹਨਾਂ ਬੰਦਿਆਂ ਦੇ ਵਿੱਚੋਂ ਮੈਂ ਉਹਨਾਂ ਬੰਦਿਆਂ ਦੇ ਨਾਂ ਵੀ ਕਲੀਅਰ ਫਿਰ ਮੈਂ ਸਾਰੇ ਰੱਖ ਸਕਦਾ ਕਰਕੇ ਮੂਹਰੇ ਵੀ ਇਹਨਾਂ ਬੰਦਿਆਂ ਤੋਂ ਮੈਨੂੰ ਖਤਰਾ ਹੈ, ਮੈਨੂੰ, ਮੇਰੇ ਪਰਿਵਾਰ ਨੂੰ, ਮੇਰੇ ਡੈਡੀ ਨੂੰ, ਮੇਰੇ ਬੱਚਿਆਂ ਨੂੰ ਖਤਰਾ ਹੈ ਉਹਨਾਂ ਤੋਂ, ਕਿਉਂਕਿ ਉਹ ਮੈਨੂੰ ਸ਼ਰੇਆਮ ਹੀ ਧਮਕੀਆਂ ਦੇ ਰਹੇ ਆ ਜੀ।
ਠੀਕ ਜੀ, ਜੀ
ਹਾਂਜੀ। ਪਰ ਹੁਣ ਇੱਕ ਗੱਲ ਆਈ, ਬਿਲਕੁਲ ਵੀ ਉਹ ਸਮਾਂ ਨਹੀਂ ਹੈਗਾ ਗਾ ਜੇ ਵੀ ਪਹਿਲਾਂ ਵਾਲੀ ਗੱਲ ਹੋਊਗੀ ਨਾ, ਆਪਾਂ ਪਹਿਲਾਂ ਕਿਸੇ ਤੋਂ ਨਸ਼ਾ ਖਰੀਦਾਂਗੇ, ਅਤੇ ਹਾਲਾਂਕਿ ਜੇ ਵੇਚਣਗੇ ਉਹਨਾਂ 'ਤੇ ਸਰੇਆਮ ਖਿਲਾਫ ਕਾਰਵਾਈ ਕਰਾਂਗੇ ਜੀ, ਨਾਲ ਖੜਾਂਗੇ, ਠੀਕ ਆ। ਕੱਲ੍ਹ ਨੂੰ ਹਾਂ ਮੇਰੇ ਨਾਲ ਸਰਕਾਰ ਖੜ੍ਹੇ, ਕੋਈ ਬੰਦਾ ਖੜ੍ਹੇ ਤਾਂ ਬਹੁਤ ਵਧੀਆ ਗੱਲ ਆ, ਪਰ ਆਪਾਂ ਇੱਕ ਵਾਰ ਸਰਕਾਰ ਦੇ ਕੰਨਾਂ ਤੱਕ ਜ਼ਰੂਰ ਇਹ ਗੱਲ ਪਹੁੰਚਾਉਣੀ ਚਾਹੁੰਦੇ ਹਾਂ ਵੀ ਮਾੜੀ ਜਿਹੀ ਇੱਧਰ ਗੌਰ ਕਰੋ, ਇੱਕ ਵਾਰ ਤੁਸੀਂ ਮਾੜਾ ਮੋਟਾ ਜਾਣੀ ਗੇੜਾ ਮਾਰੋਗੇ ਤਾਂ ਤੁਸੀਂ ਗੇੜਾ ਮਾਰਦੇ ਰਹਿੰਦੇ ਜੀ, ਉਦੋਂ ਉਦੋਂ ਹਟ ਜਾਂਦੇ ਆ, ਬਿਲਕੁਲ ਹਟ ਜਾਂਦੇ। ਹੁਣ 4-5 ਦਿਨ ਹੋ ਗਏ ਕੋਈ ਨਹੀਂ ਮੰਡੀ 'ਚ ਖੜ੍ਹਦਾ, ਜਦੋਂ ਹੁਣ ਉਹ ਹਟ ਜਾਂਦੇ ਆ ਜੀ, ਉਦੋਂ ਹੀ ਫੇਰ ਖੜ੍ਹਨ ਲੱਗ ਜਾਂਦੇ ਆ ਜੀ।
ਠੀਕ ਹੈ।
ਸਾਡੇ ਪਿੰਡ ਦੇ ਵਿੱਚ ਘੱਟੋ ਘੱਟ 45 ਮੌਤਾਂ ਹੋ ਚੁੱਕੀਆਂ ਚਿੱਟੇ ਨਾਲ।
ਅੱਛਾ ਜੀ।
ਹਾਂਜੀ।
ਆ ਮੇਰੇ ਬੇਟੇ ਦੀ।